ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਆ ਜੀ ਮਨਪ੍ਰੀਤ, MANDER CLOTHING HOUSE ਤੋਂ। ਅੱਜ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਇਹ ਰਹਿਣਗੇ ਜੀ ਖਾਦੀ ਦੇ ਉੱਪਰ ਤੇ ਖਾਦੀ ਸੂਟ ਦੁਪੱਟਾ ਹੈਗੇ ਨੇ ਤੇ ਪਿਓਰ ਦਾ ਸਟੱਫ ਰਹੂਗਾ ਤੇ ਲਾਈਟ weight ਖਾਦੀ ਹੈਗੀ ਹੈ ਜੀ, ਲੁੱਕ ਵਾਈਜ਼ ਵੀ ਤੇ weight wise ਵੀ। ਜਿਹੜੀਆਂ ਵੀ ਭੈਣਾਂ ਨੇ ਇਹ ਸੂਟ ਸਾਡੇ ਕੋਲੋਂ ਬਾਏ ਕਰਨੇ ਨੇ, ਸਾਡਾ ਨੰਬਰ ਹੈਗਾ ਜੀ 9915612346 ਤੇ ਤੁਸੀਂ ਕਾਲ ਕਰਕੇ ਜਾਂ ਤੁਸੀਂ ਸਾਨੂੰ ਮੈਸੇਜ ਕਰਕੇ ਆਪਣੇ ਸੂਟ ਸਾਡੇ ਕੋਲੋਂ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਸੂਟ ਹੈਗੇ ਨੇ ਤੇ ਬਹੁਤ ਹੀ ਜ਼ਿਆਦਾ ਇਹ ਡਿਮਾਂਡ ਦੇ ਵਿੱਚ ਸੂਟ ਰਹੇ ਨੇ ਜੀ ਸਾਡੇ। ਤੇ ਜਿਹੜੀਆਂ ਵੀ ਭੈਣਾਂ ਨੇ ਸੂਟ ਸਾਡੇ ਕੋਲੋਂ ਬਾਏ ਕਰਨੇ ਨੇ, ਛੇਤੀ ਛੇਤੀ ਤੁਸੀਂ ਆਪਣੇ ਆਰਡਰ ਸਾਡੇ ਨੰਬਰ ਦੇ ਉੱਪਰ ਤੁਸੀਂ ਪਲੇਸ ਕਰ ਸਕਦੇ ਹੋ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਤੇ ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਸੂਟ ਹੈਗੇ ਨੇ ਜੀ। Thank you.